ਬੜੇ ਦੁੱਖ ਦੀ ਗੱਲ ਹੈ ਕਿ ਪਾਰਟੀ ਦੇ ਪ੍ਰਧਾਨ ਖੁਦ ਪਾਰਟੀ ਦੇ ਉਮੀਦਵਾਰ ਦੀ ਵਿਰੋਧ ਕਰ ਰਹੇ। ਉਹ ਕਹਿ ਰਹੇ ਨੇ ਜੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਨੂੰ ਵੋਟਾਂ ਪਾਓ, ਤੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਇਹਨਾਂ ਤੋਂ ਹਮਾਇਤ ਨਹੀਂ ਮੰਗੀ।
ਅੱਛਾ, ਤੁਸੀਂ ਮੇਨ ਡਾਊਨਫਾਲ ਤੁਸੀਂ ਕਹਿ ਰਹੇ ਹੋ ਕਿ ਬਈ ਇਹ ਡਾਊਨਫਾਲ ਉਸ ਵੇਲੇ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੇਖਣ ਨੂੰ ਮਿਲ ਗਿਆ ਜਦੋਂ ਡੇਰਾ ਸੱਚਾ ਸੌਦਾ ਨੂੰ ਜਿਹੜੀ ਹੈਗੀ ਹੈ ਉਹ ਮਾਫੀ ਦੇਣ ਦੀ ਗੱਲ ਕਹੀ ਗਈ।
ਦੇਖੋ, ਗਲਤੀਆਂ ਹੋ ਸਕਦੀਆਂ ਕਿਸੇ ਵੀ ਬੰਦੇ ਤੋਂ, ਉਹ ਗਲਤੀਆਂ ਨੂੰ ਮੰਨਣਾ, ਉਹਦਾ ਪਸ਼ਚਾਤਾਪ ਕਰਨਾ, ਇਹ ਸਭ ਤੋਂ ਵੱਡੀ ਗੱਲ ਹੈ। ਜਿਹੜੀ ਉਹਨਾਂ ਦੇ ਮਨ 'ਚ ਅਹਿਸਾਸ ਹੀ ਨਹੀਂ ਹੈ ਇਸ ਗੱਲ ਦਾ ਵੀ ਅਸੀਂ ਗਲਤੀ ਕੀਤੀ ਹੈ।
ਬਹੁਤ ਗਲਤੀਆਂ ਹੋਈਆਂ ਨੇ, ਤੁਸੀਂ ਗਲਤੀਆਂ ਗਿਣਾ ਦਿਓ ਕਿਹੜੀਆਂ-ਕਿਹੜੀਆਂ ਗਲਤੀਆਂ ਨੇ ਜੋ ਕਿ ਵਿਚਾਰ ਕਰਨ
ਡੇਰਾ ਸੱਚਾ ਸੌਦਾ ਮੁਖੀ ਉਹਨਾਂ ਨੂੰ ਮਾਫ ਕਰਨਾ, ਬਰਗਾੜੀ ਕਾਂਡ ਦੇ ਦੋਸ਼ੀ ਨਾ ਫੜੇ ਜਾਣਾ, ਬਹਿਬਲ ਕਲਾਂ ਦੇ ਵਿੱਚ ਨਿਰਦੋਸ਼ ਜਿਹੜੇ ਸਿੱਖਾਂ ਦੇ ਗੋਲੀ ਚੱਲਣੀ, ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਕੈਂਡੀਡੇਟ ਖੜਾ ਕਰਨੇ, ਸਾਰੀਆਂ ਗਲਤੀਆਂ ਨੇ ਵੀ ਉਹਨਾਂ ਨੂੰ ਕਿਸੇ ਦੀ ਸਲਾਹ ਦੀ ਲੋੜ ਹੀ ਨਹੀਂ। ਉਹ ਸਿਰਫ ਇੱਕ ਫਾਰਮੈਲਿਟੀ ਵਾਸਤੇ ਮੀਟਿੰਗਾਂ ਸੱਦਦੇ ਨੇ, ਉੱਥੇ ਕਿਸੇ ਦੀ ਕੋਈ ਕੋਈ ਸਲਾਹ ਕਰਕੇ ਜਾ ਕੇ ਦੇ ਕੇ ਆਉਂਦਾ, ਉਦੋਂ ਕੋਈ ਕੋਈ ਉਹਨਾਂ ਦੇ ਵੈਲਿਊ ਨਹੀਂ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਕੁਝ ਹੀ ਦਿਨ ਰਹਿ ਗਏ ਨੇ, ਸ਼੍ਰੋਮਣੀ ਅਕਾਲੀ ਦਲ ਹੁਣ ਖਤਮ ਹੋਣ ਵਾਲੀ ਹੈ ਜਿਸ ਹਿਸਾਬ ਦੇ ਨਾਲ ਸਿਆਸੀ ਪਾਰਟੀਆਂ ਸਵਾਲ ਚੱਕ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਡਾਊਨਫਾਲ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਬਾਗੀ ਧੜੇ ਵੱਲੋਂ ਅੱਜ ਇੱਕ ਵਾਰ ਫਿਰ ਤੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਸਵਾਲ ਜਿਹੜੇ ਨੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਉੱਪਰ ਕੀਤੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਜੋ ਸਿਆਸੀ ਆਗੂ ਨੇ ਉਹਨਾਂ ਵੱਲੋਂ ਕਈ ਸਵਾਲ ਜਿਹੜੇ ਨੇ ਉਹ ਬਾਗੀ ਧੜੇ ਦੇ ਉੱਪਰ ਵੀ ਜਿਹੜੇ ਨੇ ਉਹ ਚੱਕੇ ਜਾ ਰਹੇ ਨੇ। ਉਹ ਸਾਰੇ ਮਾਮਲੇ ਦੇ ਉੱਪਰ ਗੱਲਬਾਤ ਕਰਾਂਗੇ ਕਿਉਂਕਿ ਲਗਾਤਾਰ ਜੋ ਕੁਝ ਹੋ ਰਿਹਾ ਉਹ ਸਭ ਕੁਝ ਸੋਸ਼ਲ ਮੀਡੀਆ ਦੇ ਉੱਤੇ ਹੈ। ਪਰਮਿੰਦਰ ਸਿੰਘ ਢੀਂਡਸਾ ਹੋਰੀ ਨਾਲ ਨੇ। ਢੀਂਡਸਾ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਕਾਰਨ ਕੀ ਰਿਹਾ? ਤੁਹਾਨੂੰ ਅੱਜ ਕਿਉਂ ਲੱਗਾ ਕਿ ਬਈ ਅੱਜ ਕਰਨੀ ਚਾਹੀਦੀ ਹੈ ਪ੍ਰੈਸ ਕਾਨਫਰੰਸ?
ਦੇਖੋ, ਅੱਜ ਇੱਕ ਤਾਂ ਚੋਣ ਪ੍ਰਚਾਰ ਖਤਮ ਹੋ ਰਿਹਾ ਹੈ ਤੇ ਅਸੀਂ ਸਾਰੇ ਜਲੰਧਰ ਪੱਛਮੀ ਹਲਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਸਾਰੇ ਲੋਕ, ਸਾਰੀਆਂ ਪੰਥਕ ਧਿਰਾਂ, ਸਾਰੇ ਜਿਹੜੇ ਨੇ ਬੀਬੀ ਜੀ ਜਿਹੜੇ ਸਾਡੇ ਸੁਰਜੀਤ ਕੌਰ ਜਿਹੜੇ ਕੈਂਡੀਡੇਟ ਨੇ, ਉਹਨਾਂ ਦਾ ਭਰਪੂਰ ਸਮਰਥਨ ਕਰਨ, ਕਿਉਂਕਿ ਇਹ ਬੜਾ ਕੁਰਬਾਨੀ ਵਾਲਾ ਪਰਿਵਾਰ ਹੈ, ਬੜਾ ਪੰਥਕ ਪਰਿਵਾਰ ਹੈ ਅਤੇ ਸਰਦਾਰ ਪ੍ਰੀਤਮ ਸਿੰਘ ਜੀ ਹੋਰਾਂ ਨੇ ਪੂਰੀ ਉਮਰ ਕੌਮ ਦੀ ਅਤੇ ਇਲਾਕੇ ਦੇ ਲੋਕਾਂ ਦੀ ਨਿਸ਼ਕਾਮ ਸੇਵਾ ਕੀਤੀ ਤੇ ਇੱਕ ਵੀ ਉਹਨਾਂ ਤੇ ਕੋਈ ਉਂਗਲ ਨਹੀਂ ਚੱਕ ਸਕਦਾ, ਇੱਕ ਵੀ ਉਹਨਾਂ ਤੇ ਕੋਈ ਦਾਗ ਨਹੀਂ। ਤੇ ਅੱਜ ਤੱਕ ਵੀ ਇਹ ਪਰਿਵਾਰ ਕਿਰਾਏ ਦੇ ਮਕਾਨ 'ਚ ਰਹਿ ਰਿਹਾ ਹੈ। ਤਿੰਨ ਵਾਰੀ ਐਮਸੀ ਰਹੇ, ਉਸ ਦੇ ਬਾਵਜੂਦ ਆਪਦੇ ਪਰਿਵਾਰ ਵਾਸਤੇ, ਆਪਦੀ ਜਿਹੜਾ ਹੈ ਬੱਚਿਆਂ ਵਾਸਤੇ ਕੁਝ ਉਹਨਾਂ ਨੇ ਨਹੀਂ ਬਣਾਇਆ। ਸੋ ਐਸੇ ਸ਼ਖਸੀਅਤ ਨੂੰ ਜਿਹੜਾ ਹੈ ਵੋਟਾਂ ਪਾਉਣੀ ਚਾਹੀਦੀਆਂ। ਸਭ ਤੋਂ ਜੇ ਕੈਂਡੀਡੇਟਾਂ ਵਿੱਚ ਨਿੱਜੀ ਤੌਰ ਤੇ ਦੇਖੀਏ ਤਾਂ ਸਭ ਤੋਂ ਵਧੀਆ ਕੈਂਡੀਡੇਟ ਨੇ। ਸੋ ਅਸੀਂ ਅਪੀਲ ਕੀਤੀ ਹੈ। ਦੂਸਰਾ, ਬੜੇ ਦੁੱਖ ਦੀ ਗੱਲ ਹੈ ਕਿ ਪਾਰਟੀ ਦੇ ਪ੍ਰਧਾਨ ਖੁਦ ਪਾਰਟੀ ਦੇ ਉਮੀਦਵਾਰ ਦੀ ਵਿਰੋਧ ਕਰ ਰਹੇ ਨੇ। ਉਹ ਪਾਰਟੀ ਦੇ ਉਮੀਦਵਾਰ ਨੂੰ ਛੱਡ ਕੇ ਜਿਹਦੇ ਕੋਲ ਤੱਕੜੀ ਦਾ ਨਿਸ਼ਾਨ ਹੈ, ਉਹ ਕਹਿ ਰਹੇ ਨੇ ਜੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਨੂੰ ਵੋਟਾਂ ਪਾਓ, ਤੇ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਇਹਨਾਂ ਤੋਂ ਹਮਾਇਤ ਨਹੀਂ ਮੰਗੀ, ਇਹ ਬਿਨਾਂ ਮੰਗੇ ਸਾਨੂੰ ਹਮਾਇਤ ਕਰ ਰਹੇ ਨੇ। ਤੋ ਇਸ ਤੋਂ ਹਾਸੋਹੀਣੀ ਸਥਿਤੀ, ਇਸ ਤੋਂ ਹਾਸੋਹੀਣੀ ਗੱਲ ਕਿਸੇ ਵੀ ਪਾਰਟੀ ਵਾਸਤੇ ਹੋ ਨਹੀਂ ਸਕਦੀ, ਜੋ ਅੱਜ ਜਿਸ ਹਾਲਾਤ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੜਾ ਕਰਤਾ ਲਿਜਾ ਕੇ।
ਅੱਛਾ, ਤੁਸੀਂ ਮੇਨ ਡਾਊਨਫਾਲ ਤੁਸੀਂ ਕਹਿ ਰਹੇ ਹੋ ਕਿ ਬਈ ਇਹ ਡਾਊਨਫਾਲ ਉਸ ਵੇਲੇ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੇਖਣ ਨੂੰ ਮਿਲ ਗਿਆ ਜਦੋਂ ਡੇਰਾ ਸੱਚਾ ਸੌਦਾ ਨੂੰ ਜਿਹੜੀ ਹੈਗੀ ਹੈ ਉਹ ਮਾਫੀ ਦੇਣ ਦੀ ਗੱਲ ਕਹੀ ਗਈ। ਉਦੋਂ ਕਿਸ ਵੇਲੇ ਜਿਹੜਾ ਹੈਗਾ ਇਹ ਤੁਹਾਨੂੰ ਦੇਖਣ ਨੂੰ ਮਿਲਿਆ ਕਿ ਬਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡਾਊਨਫਾਲ ਹੋਵੇਗਾ, ਤੇ ਉਸ ਵੇਲੇ ਕਿਹੜੀਆਂ ਗੱਲਾਂ ਹੋਈਆਂ ਸੀਗੀਆਂ ਜਿਸ ਕਾਰਨ ਤੁਹਾਨੂੰ ਅੱਜ ਲੱਗਾ ਕਿ ਇਹ ਗੱਲ ਕਰਨ ਦੇਣੀ ਚਾਹੀਦੀ ਹੈ?
ਦੇਖੋ, ਗੱਲ ਇਹ ਹੈ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦ ਬਰਗਾੜੀ ਕਾਂਡ ਹੋਇਆ, ਉਸ ਤੋਂ ਬਾਅਦ ਬਹਿਬਲ ਕਲਾਂ ਹੋਇਆ, ਉਦੋਂ ਹੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਕੋਰ ਕਮੇਟੀ ਦੇ ਵਿੱਚ ਇਹ ਬੜਾ ਸਪਸ਼ਟ ਰੂਪ ਚ ਕਹਿਤਾ ਸੀ ਵੀ ਬੜੀ ਇਹ ਘਾਤਕ ਹੈ ਆਪਣੇ ਵਾਸਤੇ, ਸਾਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਜਿਹੜਾ ਹੈ ਮਾਫੀ ਮੰਗਣੀ ਚਾਹੀਦੀ ਹੈ। ਤੇ ਉਦੋਂ ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਚਿੱਠੀ ਵੀ ਤਿਆਰ ਕਰ ਲਈ ਸੀ ਜਿਹੜੀ ਅਕਾਲ ਤਖਤ ਸਾਹਿਬ ਤੇ ਸੌਂਪਣੀ ਸੀ ਉਹਨਾਂ ਨੇ, ਪਰ ਇਹ ਜਿਹੜਾ ਫੈਸਲਾ ਹੈ ਇਹਨੂੰ ਵੀ ਜਿਹੜਾ ਹੈ ਵਾਪਸ ਮੋੜ ਲਿਆ ਗਿਆ। ਤੇ ਅੱਜ ਉਸ ਤੋਂ ਬਾਅਦ ਤੁਸੀਂ ਦੇਖ ਲਿਓ ਵੀ ਹੁਣ ਅਕਾਲੀ ਦਲ ਕਿਸ ਹਾਲਾਤ 'ਚ ਪਹੁੰਚ ਗਿਆ। ਇਹ ਸਿਰਫ ਆਪਦਾ ਗਲਤੀਆਂ ਗੁਨਾਹ ਨਾ ਮੰਨਣ ਕਰਕੇ। ਦੇਖੋ, ਗਲਤੀਆਂ ਹੋ ਸਕਦੀਆਂ ਕਿਸੇ ਵੀ ਬੰਦੇ ਤੋਂ, ਪਰ ਉਹ ਗਲਤੀਆਂ ਨੂੰ ਮੰਨਣਾ, ਉਹਦਾ ਪਸ਼ਚਾਤਾਪ ਕਰਨਾ, ਇਹ ਸਭ ਤੋਂ ਵੱਡੀ ਗੱਲ ਹੈ। ਜਿਹੜੀ ਉਹਨਾਂ ਦੇ ਮਨ 'ਚ ਅਹਿਸਾਸ ਹੀ ਨਹੀਂ ਇਸ ਗੱਲ ਦਾ ਵੀ ਅਸੀਂ ਗਲਤੀ ਕੀਤੀ ਹੈ, ਤਾਂ ਇਹਦੇ ਹੀ ਮਾਰ ਜਿਹੜੀ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਰਹੀ।
ਅੱਛਾ, ਤੁਹਾਨੂੰ ਕੀ ਲੱਗਦਾ ਕਦੋਂ ਇਹ ਗਲਤੀਆਂ ਜਿਹੜੀਆਂ ਨੇ ਉਹ ਹੋਈਆਂ ਨੇ? ਤੁਸੀਂ ਕਹਿ ਰਹੇ ਹੋ ਕਿ ਬਈ ਬਹੁਤ ਗਲਤੀਆਂ ਹੋਈਆਂ ਨੇ, ਤੁਸੀਂ ਗਲਤੀਆਂ ਗਿਣਾ ਦਿਓ, ਕਿਹੜੀਆਂ-ਕਿਹੜੀਆਂ ਗਲਤੀਆਂ ਨੇ ਜੋ ਕਿ ਵਿਚਾਰ ਕਰਨ ਯੋਗ ਹੈਗੀਆਂ ਨੇ?
ਦੇਖੋ, ਪਹਿਲਾਂ ਤਾਂ ਡੇਰਾ ਸੱਚਾ ਸੌਦਾ ਮੁਖੀ ਉਹਨਾਂ ਨੂੰ ਮਾਫ ਕਰਨਾ, ਫਿਰ ਜਿਹੜਾ ਹੈ ਬਰਗਾੜੀ ਕਾਂਡ ਦੇ ਦੋਸ਼ੀ ਨਾ ਫੜੇ ਜਾਣਾ, ਬਹਿਬਲ ਕਲਾਂ ਦੇ ਵਿੱਚ ਨਿਰਦੋਸ਼ ਜਿਹੜੇ ਸਿੱਖਾਂ ਦੇ ਗੋਲੀ ਚੱਲਣੀ, ਉਸ ਤੋਂ ਬਾਅਦ ਫਿਰ ਤਾਂ ਲਗਾਤਾਰ ਹੀ ਜਿਹੜਾ ਹੈ ਜਿਹੜੀਆਂ ਅੱਜ ਤੱਕ ਗਲਤੀਆਂ ਕਰੀ ਜਾ ਰਹੇ ਨੇ। ਤੁਸੀਂ ਦੇਖੋ ਆ ਕੈਂਡੀਡੇਟ ਨੂੰ ਜਿਹੜਾ ਹੈ ਸਮਰ ਟਿਕਟ ਦੇ ਕੇ ਸਮਰਥਨ ਵਾਪਸ ਲੈਣਾ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਖਿਲਾਫ ਕੈਂਡੀਡੇਟ ਖੜਾ ਕਰਨਾ, ਸਾਰੀਆਂ ਗਲਤੀਆਂ ਨੇ ਜਿਹੜੀਆਂ ਸਮੇਂ ਸਮੇਂ ਤੇ ਕਰੇ। ਉਹਦਾ ਵੱਡਾ ਕਾਰਨ ਹੈ ਵੀ ਉਹ ਕਿਸੇ ਨੂੰ ਜਿਹੜਾ ਹੈ ਕਿਸੇ ਦੀ ਸਲਾਹ ਨੂੰ ਨਾ ਤਾਂ ਮੰਨਦੇ ਆ, ਉਹ ਸਮਝਦੇ ਵੀ ਜੋ ਮੈਂ ਫੈਸਲਾ ਕਰਤਾ ਉਹ ਜਿਹੜਾ ਇਲਾਹੀ ਹੁਕਮ ਹੈ। ਜੇ ਕਿਤੇ ਆਗੂਆਂ ਦੀ, ਵਰਕਰਾਂ ਦੀਆਂ ਸਲਾਹਾਂ ਮੰਨੀਆਂ ਹੁੰਦੀਆਂ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਇਸ ਹਾਲਾਤ 'ਚ ਨਹੀਂ ਸੀ ਪਹੁੰਚਣਾ। ਸੋ ਉਹਨਾਂ ਨੇ ਇਹਨਾਂ ਤੋਂ ਸਿੱਖਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਸਭ ਤੋਂ ਵੱਡੀ ਦੁੱਖ ਦੀ ਗੱਲ ਤਾਂ ਇਹ ਹੈ।
ਸੁਖਬੀਰ ਸਿੰਘ ਬਾਦਲ ਹੋਰਾਂ ਵਾਲਾ ਧੜਾ ਜਿਹੜਾ ਹੈ ਉਹ ਲਗਾਤਾਰ ਇਸ ਵਕਤ ਇਲਜ਼ਾਮ ਲਗਾ ਰਿਹਾ, ਕਹਿ ਰਿਹਾ ਕਿ ਬਈ ਸਾਡੇ ਵਿੱਚ ਜੇਕਰ ਗਲਤੀਆਂ ਸੀਗੀਆਂ, ਫਿਰ ਕਈ ਚੀਜ਼ਾਂ ਜੋ ਕਹਿਣੀਆਂ ਸੀਗੀਆਂ ਤਾਂ ਉਹ ਮੀਟਿੰਗ ਦੇ ਵਿੱਚ ਵੀ ਹੋਣੀਆਂ ਚਾਹੀਦੀਆਂ ਸੀਗੀਆਂ। ਇਸ ਤਰੀਕੇ ਦੇ ਨਾਲ ਬਾਗੀ ਧੜੇ ਨੂੰ ਅਲੱਗ ਹੋਣਾ ਜਾਂ ਫਿਰ ਹੁਣ ਉਹਨਾਂ ਤੋਂ ਉਲਟ ਚੱਲ ਕੇ ਕਈ ਗੱਲਾਂ ਬੋਲਣੀਆਂ, ਉਹ ਕਿੱਥੇ ਤੱਕ ਵਾਜਬ ਨੇ?
ਦੇਖੋ, ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਲੀਡਰਸ਼ਿਪ ਨੂੰ ਸਾਡੇ ਆਗੂ ਕਹਿ ਰਹੇ ਨੇ ਪਾਰਟੀ ਦੇ ਵਿੱਚ ਰਹਿ ਕੇ। ਹੁਣ ਤਾਂ ਹਾਲਤ ਇੱਥੇ ਹੋ ਗਈ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਮੈਨੂੰ ਕੋਰ ਕਮੇਟੀ ਸੱਦਿਆ ਹੀ ਨਹੀਂ ਗਿਆ ਉਹਨਾਂ ਨੇ, ਮੈਨੂੰ ਮੈਂਬਰ ਹੁੰਦੇ ਹੋਏ ਵੀ ਨਹੀਂ ਸੱਦਿਆ, ਇਸ ਕਰਕੇ ਵੀ ਇਹ ਸ਼ਾਇਦ ਸਾਡੀ ਨੁਕਤਾਚੀਨੀ ਕਰਨਗੇ, ਸਾਡੇ ਚ ਨੁਕਸ ਕੱਢਣਗੇ, ਤੇ ਸੱਦਿਆ ਨਹੀਂ ਜਾਂਦਾ। ਫਿਰ ਕਿੱਥੇ ਜਾ ਕੇ ਤੁਸੀਂ ਜਿਹੜਾ ਇਹ ਗੱਲ ਕਰੋਗੇ? ਸੋ ਇਸ ਲਈ ਮੇਰਾ ਸਿਰਫ ਇੱਕੋ ਹੀ ਹੈ ਵੀ ਉਹਨਾਂ ਨੂੰ ਕਿਸੇ ਦੀ ਸਲਾਹ ਦੀ ਲੋੜ ਹੀ ਨਹੀਂ। ਉਹ ਸਿਰਫ ਇੱਕ ਫਾਰਮੈਲਿਟੀ ਵਾਸਤੇ ਮੀਟਿੰਗਾਂ ਸੱਦਦੇ ਨੇ, ਉੱਥੇ ਕਿਸੇ ਦੀ ਕੋਈ ਕੋਈ ਸਲਾਹ ਕਰਕੇ ਜਾ ਕੇ ਦੇ ਕੇ ਆਉਂਦਾ, ਉਹਨੂੰ ਕੋਈ ਕੋਈ ਉਹਨਾਂ ਦੇ ਵੈਲਿਊ ਨਹੀਂ ਹੈਗੀ।
ਤੁਹਾਡਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਰੀ ਜਾਂ ਫਿਰ ਕੋਈ ਵੀ ਜੇਕਰ ਸਲਾਹ ਦਿੰਦਾ ਤਾਂ ਸੁਖਬੀਰ ਸਿੰਘ ਬਾਦਲ ਹੁਰੀ ਨਹੀਂ ਮੰਨਦੇ ਨੇ, ਜਿਸ ਕਾਰਨ ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲ ਰਹੀਆਂ ਨੇ।
ਬਿਲਕੁਲ, ਜੇ ਸਲਾਹਾਂ ਆਗੂਆਂ ਦੀਆਂ, ਮੈਂ ਨਹੀਂ ਕਹਿੰਦਾ ਮੇਰੀਆਂ ਸਲਾਹਾਂ ਮੰਨੋ, ਜੇ ਲੀਡਰਸ਼ਿਪ ਦੀਆਂ ਜਿਹੜੀ ਕਲੈਕਟਿਵ, ਦੇਖੋ ਲੀਡਰਸ਼ਿਪ ਦਾ ਕੀ ਮਕਸਦ ਹੁੰਦਾ ਵੀ ਸਿਰ ਜੋੜ ਕੇ ਬੈਠ ਕੇ ਵਿਚਾਰ ਕਰਨਾ। ਦੋ ਬੰਦਿਆਂ ਦੇ ਕੁਝ ਵਿਚਾਰ ਹੋ ਸਕਦੇ, ਚਾਰ ਦੇ ਕੁਝ, ਪਰ ਜਿਹੜੀ ਮੈਜੋਰਿਟੀ ਵਿਊ ਹੁੰਦਾ ਉਹ ਹਮੇਸ਼ਾ ਚੰਗਾ ਹੁੰਦਾ ਹੈਗਾ। ਮੈਜੋਰਿਟੀ ਵਿਊ ਨਾਲ ਹਮੇਸ਼ਾ ਚੱਲਣਾ ਚਾਹੀਦਾ। ਸੋ ਇਹ ਗੱਲਾਂ ਨਾ ਚੱਲਣਾ, ਮੈਂ ਸਭ ਤੋਂ ਪਹਿਲੀ ਇਹਦੇ ਕਰਕੇ ਇਹ ਸਾਰਾ ਹੋਇਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਹੁਤ ਲੋਕ ਇਹ ਕਹਿੰਦੇ ਆ ਵੀ ਜੀ ਸੁਖਬੀਰ ਸਿੰਘ ਬਾਦਲ ਨੂੰ ਸਲਾਹਕਾਰ ਮਾੜੇ ਨੇ। ਮੈਂ ਨਹੀਂ ਕਹਿੰਦਾ ਸਲਾਹਕਾਰ ਮਾੜੇ ਨੇ, ਮੈਂ ਸਮਝਦਾ ਉਹਨਾਂ ਦੀ ਆਪਦੀ ਸੋਚ ਹੀ ਮਾੜੀ ਹੈ। ਸਲਾਹਕਾਰਾਂ ਨੂੰ ਤਾਂ ਦੋਸ਼, ਜਿਵੇਂ ਆਪਾਂ ਉਹੀ ਕਿਸੇ ਦੀ ਹਿੰਮਤ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਕਹਿਣ ਦੀ, ਉਹਨਾਂ ਨੇ ਸਲਾਹਕਾਰਾਂ ਤੇ ਦੋਸ਼ ਲਾਤਾ। ਸਲਾਹਕਾਰਾਂ ਦਾ ਕੀ ਦੋਸ਼ ਹੈ? ਸਲਾਹਕਾਰ ਦੀ ਜਦ ਮੈਂ ਤਾਂ ਇਹ ਵੀ ਦੇਖਿਆ ਸਲਾਹਕਾਰਾਂ ਦੀ ਨਹੀਂ ਕੋਈ ਮੰਨਦਾ, ਬਾਕੀ ਤਾਂ ਦੂਰ ਦੀ ਗੱਲ ਹੈ। ਸੋ ਇਸ ਲਈ ਇਹ ਉਹਨਾਂ ਦੀ ਆਪਦੀ ਹੀ ਜੋ ਸੋਚ ਹੈ। ਹਾਂ, ਜੇ ਇੱਕ ਸਲਾਹਕਾਰ ਜਿਹਦੀ ਮੰਨਦੇ ਹੈਗੇ ਆ ਉਹ ਬੀਬਾ ਹਰਸਿਮਰਤ ਕੌਰ ਬਾਦਲ ਨੇ, ਉਹਨਾਂ ਦੀ ਕਿੰਨੀ ਕੁ ਮੰਨਦੇ ਆ ਇਹ ਮੈਂ ਦੱਸ ਨਹੀਂ ਸਕਦਾ।
ਇਹ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਗੱਲ ਹੋਈ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਪਾਰਟੀ ਹਰਾਤੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਜਿਤਾ ਦਿੱਤਾ ਹੈਗਾ, ਜਿਤਾਉਣ ਪਿੱਛੇ ਪਾਰਟੀ ਹਾਰੀ ਹੈ।
ਨਹੀਂ ਨਹੀਂ, ਦੇਖੋ ਗੱਲ ਇਹ ਹੈ, ਲੀਡਰਸ਼ਿਪ ਦਾ ਮਕਸਦ ਸਾਡਾ ਇਹੀ ਸੀਗਾ ਵੀ ਇਕੱਲਾ ਆਪਦੀ ਸੀਟ ਜਿੱਤਣਾ ਨਹੀਂ ਹੁੰਦਾ, ਪਾਰਟੀ ਨੂੰ ਜਿਤਾਉਣਾ ਹੁੰਦਾ। ਆਪਦੀ ਸੀਟ ਵਾਸਤੇ ਜੇ ਇਕੱਲੀ ਜਿੱਤਣੀ ਹੈ ਫਿਰ ਪਾਰਟੀ ਬਣਾਉਣ ਦੀ ਕੀ ਲੋੜ ਹੈ? ਸੋ ਲੀਡਰਸ਼ਿਪ ਦੇ ਚਿਹਰੇ ਨੂੰ, ਲੀਡਰਸ਼ਿਪ ਦੇ ਕਿਰਦਾਰ ਨੂੰ, ਲੀਡਰਸ਼ਿਪ ਦੀ ਸੋਚ ਨੂੰ ਜਿਹੜਾ ਹੈ ਲੋਕ ਵੋਟਾਂ ਪਾਉਂਦੇ ਆ, ਤੇ ਲੀਡਰਸ਼ਿਪ ਜੇ ਤੇ ਲੋਕਾਂ ਦਾ ਭਰੋਸਾ ਹੋਊਗਾ ਤਾਂ ਹੀ ਵੋਟ ਪਊਗੀ। ਸੋ ਆਪਦੀ ਸੀਟ ਨੂੰ ਜਿੱਤਣਾ ਕੋਈ ਬਹੁਤ ਵੱਡੀ ਗੱਲ ਨਹੀਂ। ਉਹਨਾਂ ਨੇ ਸਾਰੇ ਪੰਜਾਬ ਦੀ ਤਾਕਤ ਪਿਛਲੇ ਜਦ ਸਰਕਾਰ ਸੀ ਉਦੋਂ ਵੀ ਤੇ ਹੁਣ ਵੀ ਜਿਹੜੀ ਉਹਨਾਂ ਤਾਕਤ ਸਾਰੀ ਬਠਿੰਡੇ ਝੋਕੀ ਹੈ। ਸੋ ਇੰਨੀ ਲੰਬਾ ਸਮਾਂ ਸੂਬੇ ਤੇ ਰਾਜ ਕੀਤਾ ਉਹਨਾਂ ਨੇ, ਕੋਈ ਇੱਕ ਸੀਟ ਜਿੱਤ ਲੈਣਾ ਕੋਈ ਵੱਡੀ ਗੱਲ ਨਹੀਂ। ਜੇ ਹੈ ਵੀ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣਾ, ਪੰਜਾਬ ਦੇ ਲੋਕਾਂ ਦਾ ਭਰੋਸਾ ਜਿੱਤਣਾ, ਇਹ ਅੱਜ ਸਮੇਂ ਦੀ ਲੋੜ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਜਾਂ ਫਿਰ ਬਾਗੀ ਧੜਾ ਹੋਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਹੀ ਦਿਨ ਰਹਿ ਗਏ ਨੇ, ਸ਼੍ਰੋਮਣੀ ਅਕਾਲੀ ਦਲ ਹੁਣ ਖਤਮ ਹੋਣ ਵਾਲੀ ਹੈ, ਜਿਸ ਹਿਸਾਬ ਦੇ ਨਾਲ ਸਿਆਸੀ ਪਾਰਟੀਆਂ ਸਵਾਲ ਚੱਕ ਰਹੀਆਂ ਨੇ ਜਾਂ ਫਿਰ ਕਹਿ ਰਹੀਆਂ ਨੇ?
ਦੇਖੋ, ਅਕਾਲੀ ਦਲ ਇੱਕ ਵਿਚਾਰਧਾਰਾ ਹੈ, ਉਹ ਕਿਸੇ ਰੂਪ 'ਚ ਵੀ ਵਾਪਸ ਆ ਸਕਦੀ ਹੈ। ਮੈਂ ਨਹੀਂ ਕਹਿੰਦਾ, ਹਾਂ ਇੰਨਾ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਲੋਕਾਂ ਦਾ ਭਰੋਸਾ ਖਤਮ ਹੋ ਗਿਆ। ਮੈਂ ਨਹੀਂ ਕਹਿੰਦਾ ਸਾਡੇ 'ਚ ਲੋਕ ਭਰੋਸਾ ਕਰਨਗੇ ਨਹੀਂ ਕਰਨਗੇ, ਸਮਾਂ ਦੱਸੂਗਾ। ਪਰ ਉਹਨਾਂ ਤੋਂ ਇਲਾਵਾ, ਸਾਡੇ ਤੋਂ ਇਲਾਵਾ ਅਕਾਲੀ ਸੋਚ ਕਿਸੇ ਵੀ ਰੂਪ 'ਚ ਉੱਭਰ ਕੇ ਆ ਸਕਦੀ ਹੈ। ਤੇ ਜਿਹੜੀ ਸਰਦਾਰ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਜਾਂ ਭਾਈ ਸਰਬਜੀਤ ਸਿੰਘ ਹੁਰੀ, ਇਹ ਵੀ ਅਕਾਲੀ ਸੋਚ ਹੀ ਹੈ।
ਇਹ ਕੋਈ ਵਿਚਾਰਧਾਰਾ ਅੱਡ ਨਹੀਂ ਹੈ, ਇਹ ਵੀ ਤਾਂ ਉੱਭਰ ਕੇ ਆਈ ਹੈ।
ਹੂੰ
ਸੋ ਲੋਕ ਕਿਤੇ ਨਾ ਕਿਤੇ ਉਸ ਸੋਚ ਨਾਲੋਂ ਨਹੀਂ ਟੁੱਟੇ, ਲੋਕ ਟੁੱਟੇ ਨੇ ਜਿਹੜੀ ਲੀਡਰਸ਼ਿਪ ਤੇ ਜਿਹੜਾ ਭਰੋਸਾ ਉੱਠਿਆ ਉਸ ਕਰਕੇ ਉਹ ਉਹਨਾਂ ਤੋਂ ਟੁੱਟੇ।
ਇੱਕ ਤੁਸੀਂ ਗੱਲ ਕਹਿ ਰਹੇ ਹੋ ਕਿ ਸੁਰਜੀਤ ਕੌਰ ਹੋਰਾਂ ਨੂੰ ਹਰਾਉਣ ਦੇ ਲਈ ਸਾਰਾ ਕੁਝ ਜਿਹੜਾ ਹੈ ਉਹ ਇੱਕ ਜਾਲ ਰਚਿਆ ਗਿਆ, ਜਾਂ ਫਿਰ ਜਿਸ ਹਿਸਾਬ ਦੇ ਨਾਲ ਪਾਰਟੀ ਨੇ ਪਹਿਲਾਂ ਟਿਕਟ ਦਿੱਤੀ, ਉਸ ਤੋਂ ਬਾਅਦ ਟਿਕਟ ਵਾਪਸ ਲੈ ਲਈ, ਚੋਣ ਨਿਸ਼ਾਨ ਵਾਪਸ ਲੈਣ ਦੀ ਵੀ ਗੱਲ ਕਹੀ, ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪਹਿਲਾਂ ਪਤਾ ਸੀਗਾ ਜਦੋਂ ਟਿਕਟ ਦਿੱਤੀ, ਜਾਂ ਫਿਰ ਜਦੋਂ ਟਿਕਟ ਦੇਣ ਤੋਂ ਬਾਅਦ ਜਿਹੜਾ ਹੈਗਾ ਇਹ ਸਭ ਕੁਝ ਡਾਊਨਫਾਲ ਹੋਇਆ, ਇਹ ਪਤਾ ਸੀ ਉਹਨਾਂ ਨੂੰ ਜਿਸ ਕਾਰਨ ਇਹ ਹੋ ਰਿਹਾ?
ਦੇਖੋ, ਉਹਨਾਂ ਨੇ ਬੀਬੀ ਸੁਰਜੀਤ ਕੌਰ ਨੂੰ ਤਾਂ ਵਿਚਾਰੀ ਨੂੰ ਇਸ ਗੱਲ ਦਾ ਹਰਜਾਨਾ ਭਰਨਾ ਪੈ ਰਿਹਾ ਕਿ ਬੀਬੀ ਹਰਜੀ ਬੀਬੀ ਸੁਰਜੀਤ ਕੌਰ ਦੀ ਚੋਣ ਦੇ ਵਿੱਚ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਦਾ ਬਹੁਤ ਵੱਡਾ ਰੋਲ ਸੀ, ਕਿਉਂਕਿ ਉਹਨਾਂ ਨੇ ਦੇਖਿਆ ਵੀ ਇਹ ਕੁਰਬਾਨੀ ਵਾਲਾ ਪਰਿਵਾਰ ਨੂੰ ਇਹਨਾਂ ਨੂੰ ਸੀਟ ਦਿਓ, ਟਿਕਟ ਦਿਓ।
ਹੂੰ ਹੂੰ
ਤੇ ਜਦ ਉਹਨਾਂ ਨੇ ਦੇਖ ਲਿਆ ਵੀ ਇਹ ਟਿਕਟ ਦੀਵਾਲੀ ਤੇ ਸਾਨੂੰ ਹੁਣ ਜਿਹੜਾ ਹੈ ਸਾਡੇ ਤੇ ਉਂਗਲਾਂ ਚੱਕ ਰਹੇ ਨੇ, ਤਾਂ ਇਹਨਾਂ ਨੇ ਬੁਖਲਾਹਟ 'ਚ ਜਾ ਕੇ ਬੀਬੀ ਬੀਬੀ ਨੇ ਤਾਂ ਵਿਚਾਰੀ ਨੇ ਕਦੇ ਕਹੀ ਨਹੀਂ ਵੀ ਮੈਂ ਬਾਗੀ ਧੜੇ ਨਾਲ ਆ ਜਾਂ ਮੈਂ ਕਿਸੇ ਨਾਲ ਆ, ਉਹ ਤਾਂ ਪੰਥਕ ਪਰਿਵਾਰ ਹੈ।
ਹੂੰ ਹੂੰ
ਸੋ ਇਹ ਇਹ ਤਾਂ ਉਹਨਾਂ ਦੀ ਬੁਖਲਾਹਟ ਦਾ ਨਤੀਜਾ ਹੈ, ਉਹਨਾਂ ਦੀ ਬੇਭਰੋਸਗੀ ਹੈ ਆਪਦੀ ਪਾਰਟੀ ਤੇ ਪਾਰਟੀ ਲੀਡਰਸ਼ਿਪ ਤੇ, ਜਿਹਦੇ ਕਰਕੇ ਅੱਜ ਇਸ ਗਰੀਬ ਵਿਚਾਰੀ ਔਰਤ ਨੂੰ, ਵਿਧਵਾ ਔਰਤ ਨੂੰ ਇਹੋ ਜਿਹਾ ਸਮਾਂ ਦੇਖਣਾ ਪੈ ਰਿਹਾ।
ਹੂੰ ਹੂੰ ਹੂੰ
ਪਰ ਅਸੀਂ ਸਾਰੇ ਡਟ ਕੇ ਨਾਲ, ਹਰ ਤਰ੍ਹਾਂ ਦੀ ਜਿਹੜੀ ਹੈ ਸਾਡੇ ਸਾਥੀ ਜਿਹੜੇ ਸਾਰੇ ਹੈ, ਹਰ ਤਰ੍ਹਾਂ ਦੀ ਸਾਰੇ ਨੇ ਮਦਦ ਕੀਤੀ ਹੈ, ਆ ਕੇ ਵੀ ਉਰੇ ਕੈਂਪੇਨ ਵੀ ਕੀਤਾ। ਸੋ ਅਸੀਂ ਬੀਬੀ ਜੀ ਨਾਲ ਪੂਰੇ ਡਟ ਕੇ ਖੜੇ ਹਾਂ।
ਜੇਕਰ ਵਿਚਾਰਧਾਰਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਦੁਬਾਰਾ ਮਿਲਦੀ ਹੈ, ਤੁਸੀਂ ਅਕਾਲੀ ਦਲ ਦੇ ਵਿੱਚ ਦੁਬਾਰਾ ਐਸ ਜੇ ਪਹਿਲਾਂ ਸੀ ਉਂਝ ਹੁਣ ਰਹੋਗੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਜਿਹੜਾ ਹੈ ਜਾਣ ਦਾ ਕੋਈ ਮਤਲਬ ਹੀ ਪੈਦਾ ਨਹੀਂ ਅਕਾਲੀ ਦਲ ਦੇ।
ਮਤਲਬ ਤੁਸੀਂ ਨਹੀਂ ਜਾਓਗੇ ਜੇਕਰ ਵਿਚਾਰਧਾਰਾ?
ਦੇਖੋ, ਵਿਚਾਰਧਾਰਾ ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨਾ ਚਿਰ ਉਹ ਪ੍ਰਧਾਨ ਨੇ ਓਨਾ ਚਿਰ ਕੋਈ ਮਤਲਬ ਹੀ ਨਹੀਂ ਵੀ ਅਸੀਂ ਜਿਹੜਾ ਉਹਨਾਂ ਨਾਲ ਕਿਸੇ ਰੂਪ ਸਮਝੌਤਾ ਹੋਵੇ।
ਹੂੰ
ਠੀਕ ਹੈ, ਸਾਡੀ ਉਹਨਾਂ ਨਾਲ ਕੋਈ ਪਰਸਨਲ ਨਹੀਂ, ਅਸੀਂ ਕਹਿੰਦੇ ਹਾਂ ਵੀ ਉਹ ਸਾਡੇ ਤੋਂ ਸੀਨੀਅਰ ਨੇ, ਪਾਰਟੀ ਵਿੱਚ ਸੀਨੀਅਰ ਹੋ ਕੇ ਕੰਮ ਕਰਨ, ਪਰ ਕਿਸੇ ਵੀ ਵਿਅਕਤੀ ਨੂੰ ਕੋਈ ਇਹ ਨਹੀਂ ਵੀ ਸਿਆਸੀ ਬੰਦੇ ਹੀ ਅਗਵਾਈ ਕਰ ਸਕਦਾ, ਕੋਈ ਧਾਰਮਿਕ ਬੰਦਾ, ਕੋਈ ਹੋਰ ਪੰਥਕ ਸ਼ਖਸੀਅਤ ਕੋਈ ਵੀ ਪਾਰਟੀ ਦੀ ਅਗਵਾਈ ਕਰ ਸਕਦਾ।
ਹੂੰ ਹਾਂ, ਮੈਂ ਇਸ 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 ਸਵਾਲ ਦੇ ਉੱਤੇ ਆਉਣ ਲੱਗਾ ਸੀਗਾ, ਤੁਸੀਂ ਇੱਕ ਕਲੀਅਰ ਜ਼ਰੂਰ ਕਰ ਦਿਓ। ਤੁਸੀਂ ਕਹਿੰਦੇ ਪਏ ਹੋ ਕਿ ਸੁਖਬੀਰ ਸਿੰਘ ਬਾਦਲ ਹੋਰੀ ਪ੍ਰਧਾਨ ਨਹੀਂ ਰਹਿਣੇ ਚਾਹੀਦੇ ਨੇ, ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਪ੍ਰਧਾਨ ਬਣਦਾ ਹੈ ਤੇ ਕੀ ਐਕਚੁਅਲ ਦੇ ਵਿੱਚ ਉਸ ਦੇ ਵਿੱਚ ਤੁਸੀਂ ਦੇਖਦੇ ਹੋ?
ਦੇਖੋ, ਇੱਕ ਤਾਂ ਸਰਬ ਪ੍ਰਵਾਨਿਤ ਹੋਵੇ, ਜਿਹਦਾ ਸਿੱਖ ਕੌਮ ਵਿੱਚ ਸਤਿਕਾਰ ਹੋਵੇ ਅਤੇ ਚਾਹੇ ਧਾਰਮਿਕ ਹੋਵੇ, ਕੁਰਬਾਨੀ ਵਾਲਾ ਹੋਵੇ, ਕੁਝ ਵੀ ਹੋਵੇ, ਮਤਲਬ ਉਹਨੂੰ ਕੌਮ ਆਪਦਾ ਆਗੂ ਮੰਨ ਸਕੇ, ਉਹਨੂੰ ਸਵੀਕਾਰ ਸਕੇ, ਉਹਦੀ ਕਿਰਦਾਰ, ਉਹਦੀ ਸ਼ਖਸੀਅਤ ਉੱਚੀ ਤੇ ਸੁੱਚੀ ਹੋਵੇ, ਐਸਾ ਵਿਅਕਤੀ ਕੋਈ ਵੀ, ਬਹੁਤ ਲੋਕ ਨੇ ਕੌਮ ਦੇ ਵਿੱਚ ਜਿਹੜੇ ਬਹੁਤ ਨੇ।
ਹੂੰ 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 ਕੋਈ ਨਾਮ ਤੁਸੀਂ ਲੈ ਸਕਦੇ ਹੋ?
ਦੇਖੋ, ਅਸੀਂ ਜਿਵੇਂ ਪਹਿਲਾਂ ਗੱਲ ਚੱਲੀ ਸੀ, ਜਿਹੜਾ ਹੈ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਚੱਲੀ ਸੀ, ਬੀਬੀ ਖਾਲੜਾ ਇੱਕ ਐਸੀ ਸ਼ਖਸੀਅਤ ਨੇ ਜਿਨ੍ਹਾਂ ਦਾ ਸਾਰੀ ਕੌਮ ਸਤਿਕਾਰ ਕਰਦੀ ਹੈ।
ਹਰਪ੍ਰੀਤ ਸਿੰਘ।
ਹੋਰ ਬਹੁਤ ਲੋਕ ਨੇ, ਸੰਤ ਮਹਾਂਪੁਰਖ ਬਹੁਤ ਨੇ, ਸੋ ਕੋਈ ਐਸੀ ਗੱਲ ਨਹੀਂ, ਬਹੁਤ ਸੰਗਤਾਂ ਨੇ, ਪਰ ਉਹਦਾ ਹੋਣਾ ਤਾਂ ਸਭ ਦੇ ਬੈਠ ਕੇ ਸਾਂਝੀ ਰਾਏ ਨਾਲ। ਮੇਰੀ ਕੋਈ ਰਾਏ ਕੋਈ ਮਾਇਨੇ ਨਹੀਂ ਰੱਖਦੀ, ਪਰ ਗੱਲ ਇਹ ਹੈ ਵੀ ਕੋਈ ਐਸੀ ਸ਼ਖਸੀਅਤ ਬਹੁਤ ਨੇ ਕੌਮ ਦੇ ਵਿੱਚ ਜਿਹੜੀਆਂ ਇਹ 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 ਯੋਗਤਾ ਰੱਖਦੀਆਂ ਵੀ ਅਗਵਾਈ ਕਰ ਸਕਣ।
ਇਹ ਵਿਚਾਰਧਾਰਾ ਦੀ ਲੜਾਈ ਇਹ ਅ, ਅਕਾਲੀ ਦਲ ਦੇ ਵਿੱਚ ਜੋ ਇਸ ਵਕਤ ਡਾਊਨਫਾਲ ਚੱਲ ਰਿਹਾ ਹੈ, ਤੁਹਾਡੇ ਹਿਸਾਬ ਨਾਲ ਅ, ਕਦੋਂ ਤੱਕ ਇਹ ਖਤਮ ਹੋਵੇਗਾ ਜਾਂ ਤੁਸੀਂ ਕਦੋਂ ਤੱਕ ਮਤਲਬ ਇਹ
ਜੇ ਸਾਡੀ ਤਾਂ ਕੋਈ ਮੇਰੀ ਦੇਖੋ, ਸਾਡੀ ਕੋਈ ਐਸੀ ਤਾਂ ਲੜਾਈ ਹੈ ਹੀ ਨਹੀਂ।
ਹੂੰ
ਅਸੀਂ ਜੇ ਤਾਂ ਕਹੀਏ ਵੀ ਸਾਨੂੰ ਕੁਝ ਚਾਹੀਦਾ ਫਿਰ ਤਾਂ ਲੜਾਈ ਹੋਵੇ।
ਹੂੰ
ਅਸੀਂ ਤਾਂ ਇੱਕ ਲੋਕਾਂ ਦੀ ਭਾਵਨਾ, ਪੰਜਾਬ ਦੇ ਲੋਕਾਂ ਦੀ ਜਿਹੜੀ ਗੱਲ ਹੈ ਉਹ ਰੱਖੀ ਹੈ।
ਹੂੰ
ਅੱਜ ਪੰਜਾਬ ਦੇ ਬੱਚੇ ਬੱਚੇ ਦੇ, ਇੱਥੋਂ ਤੱਕ ਕਿ ਜਿਹੜੇ ਥੱਲੇ ਜ਼ਮੀਨੀ ਪੱਧਰ ਤੇ ਅਕਾਲੀ ਦਲ ਦੇ ਵਰਕਰ ਨੇ, ਤਕਰੀਬਨ ਨੱਬੇ ਫੀਸਦੀ ਜਿਹੜਾ ਇਹ ਸੋਚ ਰੱਖਦੇ ਨੇ।
ਹੂੰ
ਤੇ ਫਿਰ ਜੇ ਸਾਨੂੰ ਉਹਨਾਂ ਦੀ ਗੱਲ ਕਰਨੀ, ਉਹਨਾਂ ਦੀਆਂ ਭਾਵਨਾਵਾਂ ਰੱਖਣਾ ਜੇ ਮਾੜੀ ਗੱਲ ਹੈ, ਫਿਰ ਸਾਨੂੰ ਜੋ ਮਰਜ਼ੀ ਕਹੀਏ ਕਹਿ ਸਕਦੇ।
ਹੂੰ ਠੀਕ ਹੈ, ਸ਼ੁਕਰੀਆ। ਤਾਂ ਅ, ਪਰਮਿੰਦਰ ਸਿੰਘ ਢੀਂਡਸਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਹੋਰੀ ਆਪਣੇ ਪਦ ਤੋਂ ਅਸਤੀਫਾ ਨਹੀਂ ਦਿੰਦੇ, ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਡਾਊਨਫਾਲ ਆ ਰਿਹਾ ਹੈ ਉਹ ਖਤਮ ਨਹੀਂ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।